ਅੰਕਲ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹਰਜਿੰਦਰ ਸਿੰਘ।
ਪਿੰਡ ਭਿੱਖੀਵਿੰਡ ਆ?
ਹਾਂਜੀ।
ਤੇ ਕਿੱਦਾਂ ਅੱਗ ਲੱਗੀ ਆ?
ਭਾਈ, ਇਹ ਰੋਜ਼ ਬਿਜਲੀ ਦੀ ਜਾਨ ਨੂੰ ਰੋਨੇ, ਸਾਡਾ ਡਰਾਈਵਰ ਰੋਜ਼ ਪਟਾਕੇ ਮਾਰਦਾ ਰਹਿੰਦਾ। ਅੱਜ ਵੀ ਪਤਾ ਨਹੀਂ ਕਿੱਦਾਂ ਲੱਗੀ ਹੈ। ਧੂੰਆਂ ਉੱਤੇ ਗਿਆ, ਵੇਖਿਆ, ਥੱਲੇ ਆਇਆ ਤੇ ਬੂਹਾ ਖੋਲਿਆ, ਅੰਦਰ ਅੱਗ ਉੱਗ ਲੱਗੀ ਸੀ।
ਕਿੰਨਾ ਕੁ ਨੁਕਸਾਨ ਆ ਜਿਹੜਾ ਹੁਣ ਤੱਕ ਹੋ ਗਿਆ ਹੈ?
ਪੁੱਤ, ਕੀ ਨੁਕਸਾਨ ਤੇਰਾ ਦੱਸੀਏ, ਸਾਰਾ ਨੁਕਸਾਨ ਹੀ ਨੁਕਸਾਨ ਆ। ਸਾਡੇ ਅੰਦਰ ਵੀ 60-70 ਲੱਖ ਰੁਪਏ ਦਾ ਮਾਲ ਹੀ ਮਾਲ ਆ ਤੇ।
ਇਹ ਸੁਣਨ ਦੇ ਵਿੱਚ ਆਇਆ ਵੀ ਇਹ ਟਰਾਂਸਫਾਰਮ ਦੇ ਕਾਰਨ ਪਹਿਲਾਂ ਵੀ ਲਾਗੇ ਗਵਾਂਢ ਇੱਕ ਦੁਕਾਨ ਨੂੰ ਅੱਗ ਲੱਗੀ।
ਪਹਿਲਾਂ ਵੀ ਅੱਗੇ ਦੇ ਟਰਾਂਸਫਾਰਮਰ ਕਿ ਸੜੀ, ਸਾਡੀਆਂ ਸਾਰੀਆਂ ਲਾਈਟਾਂ ਵੀ ਮੇਰੀ ਸੜ ਗਈਆਂ ਅੱਗੇ। ਜੇਈ ਦਾ ਵੀ ਸਿਆਪਾ ਕੀਤਾ, ਨਹੀਂ ਹਟਦਾ ਕੁੜੀ ਆ ਵਧੀਆ।
ਜਦੋਂ ਦਰਖਾਸਤ ਦਿੰਦੇ ਜੋ ਤਾਂ ਕੀ ਅੱਗੋਂ ਜਵਾਬ ਮਿਲਦਾ ਹੈ?
ਕਰ ਦਿੰਦੇ ਆ, ਕਰ ਦਿੰਦੇ ਆ, ਕਰ ਦਿੰਦੇ ਬਸ।
ਕੀ ਮੰਗ ਕਰਦੇ ਜੋ?
ਮੰਗ ਪੁੱਤ, ਅਜੇ ਮੈਨੂੰ ਹੁਣ ਕੋਈ ਨਹੀਂ ਪਤਾ, ਕਰਦੇ ਆ, ਬਹਿ ਕੇ ਗੱਲ ਕਰਦੇ ਆ।
ਕੀ ਨਾਮ ਹੈ?
ਰਾਜਦੀਪ ਸਿੰਘ ਵੀਰ ਜੀ।
ਪਿੰਡ ਕਿਹੜਾ?
ਭਿੱਖੀਵਿੰਡ।
ਜਿਹੜੀ ਅੱਗ ਲੱਗੀ ਆ, ਦੁਕਾਨ ਤੁਹਾਡੀ ਆ?
ਹਾਂਜੀ।
ਕਿੱਦਾਂ ਲੱਗੀ ਆ?
ਇਹ ਵੀਰ ਜੀ, ਉਹ ਟਰਾਂਸਫਾਰਮ ਤੋਂ ਹੀ ਸ਼ਾਰਟ ਸਰਕਟ ਹੋਇਆ, ਬਿਨਾਂ ਅਰਥ ਤੋਂ ਟਰਾਂਸਫਾਰਮ। ਮੈਂ ਬੜੀ ਵਾਰੀ ਕੰਪਲੇਂਟ ਦਿੱਤੀ ਹੈ ਇਹਦੀ ਕਿ ਸਾਨੂੰ ਅਰਥ ਲਾ ਕੇ ਦਿਓ। ਅਸੀਂ ਵੀ ਦਿੱਤੀ ਹੈ, ਸਾਡੇ ਗੁਆਂਢੀਆਂ ਨੇ ਵੀ ਬੜੀ ਵਾਰੀ ਦਿੱਤੀ ਹੈ, ਪਰ ਇਹਦਾ ਕੋਈ ਹੱਲ ਨਹੀਂ। ਹਰ ਵਾਰੀ ਉਹ ਬਜਟ ਨਹੀਂ ਹੈਗਾ ਜਾਂ ਬੰਦੇ ਆਉਂਦੇ ਹੀ ਨਹੀਂ, ਫੋਨ ਲਾਉਂਦੇ ਰਹੇ, ਇਹਦੇ ਬੰਦੇ ਨਹੀਂ ਆਉਂਦੇ, ਬਾਹਰੋਂ ਕੋਲੋਂ ਕੰਮ ਕਰਾਉਣਾ ਪੈਂਦਾ।
ਕਿੰਨਾ ਕੁ ਨੁਕਸਾਨ ਹੁਣ ਤੱਕ ਹੋ ਗਿਆ?
ਨੁਕਸਾਨ 1.5 2 ਕਰੋੜ ਦਾ ਘੱਟੋ ਘੱਟ ਹੈਗਾ। ਉੱਪਰ ਘਰ ਦਾ ਵੀ ਨੁਕਸਾਨ ਹੋਇਆ ਹੋਣਾ, ਥੱਲੇ ਦੁਕਾਨ ਦਾ ਵੀ ਵੱਖਰਾ ਹੋ ਗਿਆ ਹੋਣਾ।
ਤੇ ਅੱਗ ਤੇ ਕਾਬੂ ਪਾਇਆ ਗਿਆ ਹੁਣ ਤੱਕ?
1.5 2 ਕਰੋੜ ਦਾ ਨੁਕਸਾਨ। ਅੱਗ ਤੇ ਕਾਬੂ ਕੋਈ ਨਹੀਂ ਪਾਇਆ ਗਿਆ। ਪਹਿਲੋਂ 3 ਵਜੇ ਸਿਰਫ ਇੱਕੋ ਗੱਡੀ ਆਈ, ਉਸ ਤੋਂ ਬਾਅਦ 2 ਘੰਟੇ ਕੋਈ ਗੱਡੀ ਨਹੀਂ ਆਈ, 2-3 ਘੰਟੇ ਤੇ ਆਪ ਲੋਕੀ ਲੱਗੇ ਸਾਰੇ ਇੱਥੇ।
ਕੀ ਮੰਗ ਕਰਦੇ ਜੋ?
ਮੰਗ ਇਹੋ ਹੀ ਹੈਗੀ, ਇੱਕ ਤੇ ਪ੍ਰਸ਼ਾਸਨ ਵੱਲੋਂ ਕੋਈ ਵੀ ਇੱਥੇ ਕੋਈ ਹੈਗੀ ਨਹੀਂ ਸਹੂਲਤ ਭਿੱਖੀਵਿੰਡ ਦੇ ਵਿੱਚ, ਤੇ ਦੂਜਾ ਨੂੰ ਜੋ ਵੀ ਸਾਡਾ ਨੁਕਸਾਨ ਹੋਇਆ ਉਹਦਾ ਹਰਜਾਨਾ ਚੰਗੀ ਤਰ੍ਹਾਂ ਸਾਨੂੰ ਮਿਲੇ। ਜੋ ਇਹ ਹੱਲ ਹੋ ਸਕਦਾ ਇਹਦਾ ਵੱਧ ਤੋਂ ਵੱਧ ਉਹ ਚੀਜ਼ ਸਾਨੂੰ।
ਮੇਰਾ ਨਾਮ ਕੁਲਦੀਪ ਚੋਪੜਾ ਜੀ।
ਅੰਕਲ, ਜਿਹੜੀ ਆ ਇੱਥੇ ਖਾਲੜਾ ਰੋਡ ਤੇ ਭਿੱਖੀਵਿੰਡ ਦੇ ਵਿੱਚ ਦੁਕਾਨ ਨੂੰ, ਬੂਟ ਹਾਊਸ ਨੂੰ ਅੱਗ ਲੱਗੀ, ਕੀ ਮਸਲਾ ਹੈ ਸਾਰਾ?
ਇਹ ਜੀ ਬਿਜਲੀ ਦੇ ਸ਼ਾਰਟ ਸਰਕਟ ਕਾਰਨ ਹੀ ਲੱਗੀ ਹੈ ਜੀ।
ਅੱਜ ਤੋਂ ਕੋਈ ਟਾਈਮ ਪਹਿਲਾਂ ਤੁਹਾਡੀ ਦੁਕਾਨ ਨੂੰ ਵੀ ਅੱਗ ਲੱਗੀ ਸੀ ਜੀ?
ਅੱਜ 5 10 11 11 5 22 ਨੂੰ ਚੋਪੜਾ ਕਲਾਸ ਹਾਊਸ ਨੂੰ ਵੀ ਅੱਗ ਲੱਗੀ, ਉਹ ਵੀ ਬਿਜਲੀ ਦੇ ਕਾਰਨ ਹੀ ਲੱਗੀ।
ਇਹ ਅੱਗ ਲੱਗਣ ਦਾ ਕਾਰਨ ਕੀ ਆ? ਤਾਰਾਂ ਡਾਇਰੈਕਟ ਨਹੀਂ?
ਨਹੀਂ, ਟਰਾਂਸਫਾਰਮਰ ਨੂੰ ਅਰਥ ਹੀ ਨਹੀਂ ਹੋਇਆ।
ਅੱਛਾ, ਤੇ ਵਿੱਚ ਕੋਈ ਫੇਸ ਵੀ ਇੱਕ ਪੱਕਾ ਲੱਗਾ ਹੋਇਆ?
ਇੱਕ ਪੱਕਾ ਫੇਸ ਹੀ ਉੱਤੇ ਲੱਗਾ, ਉਹ ਤੁਸੀਂ ਹੁਣ ਵੀ ਉਹਦੀ ਤਾਰ ਕਨੈਕਸ਼ਨ ਵੇਖ ਲੈ ਸਕਦੇ ਜੀ, ਵੀਡੀਓ ਬਣਾ ਸਕਦੇ ਜੀ, ਸਾਹਮਣੇ ਲੱਗਾ ਹੋਇਆ।
ਤੇ ਇਹਦੇ ਸੰਬੰਧ ਵਿੱਚ ਦਰਖਾਸਤਾਂ ਵਗੈਰਾ ਦਿੱਤੀਆਂ?
ਬਹੁਤ ਦਰਖਾਸਤਾਂ ਗਈਆਂ ਜੀ ਮਹਿਕਮੇ ਨੂੰ।
ਤੇ ਕੋਈ ਸੁਣਵਾਈ ਨਹੀਂ ਕੀਤੀ ਗਈ?
ਕੋਈ ਕਿਸੇ ਨੇ ਸੁਣਵਾਈ ਨਹੀਂ ਕੀਤੀ।
ਕੀ ਮੰਗ ਕਰਦੇ ਜੋ?
ਜਿਹੜਾ
ਮੰਗ ਕਰਦੇ ਆ ਜੀ, ਪੰਜਾਬ ਸਰਕਾਰ ਇੱਕ ਤੇ ਜਿਨ੍ਹਾਂ ਦਾ ਦੁਕਾਨਾਂ ਦਾ ਨੁਕਸਾਨ ਹੋਇਆ ਉਹਨਾਂ ਨੂੰ ਮੁਆਵਜ਼ਾ ਦੇਵੇ। ਸਾਨੂੰ ਤਾਂ 1.5 ਸਾਲ ਹੋਇਆ ਜੀ, ਇੱਕ ਅੱਜ ਤੱਕ ਕਿਸੇ ਨੇ ਆਣ ਕੇ ਪੁੱਛਿਆ ਵੀ ਨਹੀਂ, ਨਾ ਸਾਡੇ ਇੰਸ਼ੋਰੈਂਸ ਕੰਪਨੀ ਨੇ ਤੇ ਨਾ ਸਾਡੇ ਬਿਜਲੀ ਮਹਿਕਮੇ ਨੇ ਤੇ ਨਾ ਪੰਜਾਬ ਸਰਕਾਰ।
ਸਰ, ਭਿੱਖੀਵਿੰਡ ਖੇਮਕਾ ਰੋਡ ਤੇ ਕਮਲ ਬੂਟ ਹਾਊਸ ਨੂੰ ਅੱਗ ਲੱਗੀ, ਸਰ ਕਦੋਂ ਕੁ ਦੀ ਲੱਗੀ ਆ ਤੇ ਕਿੰਨੇ ਕੁ ਤੱਕ ਜਿਹੜਾ ਕਾਬੂ ਪਾ ਲਿਆ ਗਿਆ?
ਸਵੇਰੇ 4 ਵਜੇ ਜਿਹੜਾ ਸਾਨੂੰ ਇਤਲਾਹ ਮਿਲੀ ਸੀ ਕਮਲ ਬੂਟ ਹਾਊਸ ਖਾਲੜਾ ਰੋਡ ਤੇ ਜਿਹੜਾ ਵਾ ਦੁਕਾਨ ਦੇ ਅੰਦਰ ਸ਼ਾਇਦ ਸ਼ਾਰਟ ਸਰਕਟ ਹੋਣ ਦੇ ਨਾਲ ਜਿਹੜੀ ਆ ਅੱਗ ਅੰਦਰ ਲੱਗੀ ਹੈ ਤੇ ਉਸ ਵੇਲੇ ਪੱਟੀ ਤੋਂ ਫਾਇਰ ਬ੍ਰਿਗੇਡ ਇੱਕ ਮੰਗਾਈ ਸੀ।
ਜੀ। ਜੀ।
ਉਹ ਕੰਮ ਜਿਹੜਾ ਚੱਲ ਰਿਹਾ, ਹੁਣ ਤਰਨਤਾਰਨ ਤੋਂ ਵੀ ਫਾਇਰ ਬ੍ਰਿਗੇਡ ਆ ਗਈ ਹੈ ਤੇ ਅੰਮ੍ਰਿਤਸਰ ਵੀ ਜਿਹੜਾ ਇਨਫੋਰਮੇਸ਼ਨ ਦਿੱਤੀ ਹੈ। ਅਜੇ ਅੱਗ ਅਜੇ ਵੀ ਜਿਹੜੀ ਚੱਲ ਰਹੀ ਹੈ, ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤਾਂ ਦੁਕਾਨ ਦੀ ਲੰਬਾਈ ਜਿਹੜੀ ਕਾਫੀ ਜਿਹੜੀ ਹੈ ਲੰਬੀ ਹੈ, ਕਰੀਬ 65-70 ਫੁੱਟ ਲੰਬਾਈ ਹੈ ਦੁਕਾਨ ਦੀ।
ਅੱਗ ਲੱਗਣ ਦਾ ਕਾਰਨ ਪਤਾ ਲੱਗਾ ਵੀ ਕਿਸ ਤਰ੍ਹਾਂ ਹੋਇਆ?
ਅਜੇ ਕਲੀਅਰ ਨਹੀਂ ਹੈ, ਸ਼ਾਇਦ ਸ਼ਾਰਟ ਸਰਕਟ ਕਹਿ ਰਹੇ ਆ ਘਰ ਵਾਲੇ ਕਿ ਅੱਗ ਉਹਦੇ ਨਾਲ ਲੱਗੀ ਜਾਪਦੀ ਹੈ। ਬਾਕੀ ਬੁਝਦੀ ਹੈ ਤੇ ਉਸ ਤੋਂ ਬਾਅਦ ਜਿਹੜਾ ਕਾਰਨ ਇਹਦਾ ਪਤਾ ਲੱਗ ਸਕੇਗਾ ਕਿ ਕਾਹਦੇ ਨਾਲ ਹੋਈ ਹੈ।
ਹਾਂ ਵੀਰ ਜੀ।
ਮੇਰਾ ਨਾਮ ਰਕੇਸ਼ ਚੋਪੜਾ ਜੀ।
ਪਿੰਡ ਕਿਹੜਾ ਹੈ?
ਪਿੰਡ ਭਿੱਖੀਵਿੰਡ ਲੋਕਲ ਜੀ। ਅਸੀਂ ਇਹਨਾਂ
ਆ ਜਿਹੜੀ ਕਮਲ ਬੂਟ ਹਾਊਸ ਨੂੰ ਅੱਗ ਲੱਗੀ, ਕਿੱਦਾਂ ਲੱਗੀ ਆ?
ਇਹ ਬਿਜਲੀ ਬੋਰਡ ਦੇ ਅਣਗਹਿਲੀ ਕਰਕੇ ਲੱਗੀ ਹੈ ਜੀ। ਅਸੀਂ ਬੜੀਆਂ ਕੰਪਲੇਂਟਾਂ ਕੀਤੀਆਂ ਜੇਈ ਸਾਹਿਬ ਨੂੰ, ਸਾਡੇ ਕੋਲ ਲਿਖਤੀ ਪਈਆਂ ਵੀ ਹੈਗੀਆਂ ਜੀ। ਇਹਨਾਂ ਸਿਰ ਤੇ ਕੋਈ ਜੂੰ ਨਹੀਂ ਛੜਕਦੀ ਕੋਈ ਵੀ ਜੀ। ਜਦੋਂ ਪਿਛਲੀ ਆ ਕੱਪੜੇ ਦੀ ਦੁਕਾਨ ਨੂੰ ਅੱਗ ਲੱਗੀ ਜੀ, ਉਦੋਂ ਵੀ ਕੰਪਲੇਂਟਾਂ ਕੀਤੀਆਂ ਜੀ। ਇਸ ਟਰਾਂਸਫਾਰਮਰ ਨੂੰ ਅਰਥ ਨਹੀਂ ਹੈਗਾ ਜੀ ਕੋਈ ਵੀ।
ਤੇ ਫੇਸ ਇੱਕ ਡਾਇਰੈਕਟ ਆ?
ਬਿਲਕੁਲ ਜੀ, ਬਿਲਕੁਲ।
ਤੇ ਅੱਗ ਕਦੋਂ ਕੁ ਦੀ ਲੱਗੀ ਆ?
ਅੱਗੇ ਸਵੇਰੇ 4 ਵਜੇ ਦੀ ਲੱਗੀ ਹੈ ਜੀ।
ਤੇ ਹੁਣ ਤੱਕ ਅੱਗ ਤੇ ਕਾਬੂ ਪਾਇਆ?
ਅੱਗ ਤੇ ਨਹੀਂ, ਕਾਬੂ ਬਿਲਕੁਲ ਨਹੀਂ ਪਾਇਆ ਗਿਆ ਜੀ, ਤੁਹਾਡੇ ਸਾਹਮਣੇ ਸਾਰਾ ਕੁਝ ਜੀ।
ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ?
ਫਾਇਰ ਬ੍ਰਿਗੇਡ ਦੀਆਂ ਤਿੰਨ ਤਿੰਨ ਫਾਇਰ ਬ੍ਰਿਗੇਡ ਆ ਗਏ ਜੀ। ਪੁਲਿਸ ਮੁਲਾਜ਼ਮ ਵੀ ਮੌਕੇ ਤੇ ਹੈਗੇ ਆ, ਪਰ ਕੋਈ ਅਜੇ ਤੱਕ ਅੱਗ ਤੇ ਕਾਬੂ ਨਹੀਂ ਪਾਇਆ ਗਿਆ ਜੀ।
ਅੱਛਾ, ਤੇ ਕੀ ਮੰਗ ਕਰਦੇ ਜੋ?
ਅਸੀਂ ਮੰਗ ਕਾਰਵਾਈ ਕਰਨਾ ਚਾਹੁੰਦੇ ਹਾਂ, ਜਿਹੜੇ ਮੁਲਾਜ਼ਮਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ। ਅਸੀਂ ਇੰਨੀਆਂ ਕੰਪਲੇਂਟਾਂ ਕੀਤੀਆਂ, ਇਹਨਾਂ ਦੇ ਸਿਰ ਤੇ ਜੂੰ ਨਹੀਂ ਸਰਕਦੀ ਜੀ। ਇਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਜੀ।